ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਬਾਕੀ ਐਸਕੇਐਮ ਵੱਲੋਂ ਇਹ ਪ੍ਰੋਗਰਾਮ ਆ ਵੀ ਜਿਹੜੇ BJP ਦੇ ਕੈਂਡੀਡੇਟ ਨੇ, ਕਿਉਂਕਿ ਦੇਖੋ ਅਸੀਂ ਉੱਥੇ 13 ਸਾਲ ਇਹੋ ਜਿਹੀ ਗਰਮੀ ਦੇ ਵਿੱਚ, ਬਰਸਾਤਾਂ ਦੇ ਵਿੱਚ, ਸਰਦੀ ਦੇ ਵਿੱਚ ਉੱਥੇ ਕਿਵੇਂ ਅਸੀਂ ਸਾਲ ਕੱਢਿਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ।
ਸੁਣੋ ਭਾਈ, ਤੁਸੀਂ ਸੰਘਰਸ਼ ਕਰਿਆ, ਸੰਘਰਸ਼ ਤੋਂ ਤੁਸੀਂ ਜਿੱਤ ਕੇ ਆਏ। ਇੱਕ 750 ਬੰਦਾ ਉੱਥੇ ਜੋ ਵੀ ਕੁਝ ਹੋਇਆ ਤੁਹਾਨੂੰ ਪਤਾ ਨਾ, ਸਰਕਾਰ ਨੇ ਤੁਹਾਨੂੰ ਮੁਆਵਜ਼ਾ ਦਿੱਤਾ, ਤੁਹਾਨੂੰ ਨੌਕਰੀਆਂ ਦਿੱਤੀਆਂ, ਠੀਕ ਹੈ?
ਦੇਖੋ,
ਇੱਕ ਮਿੰਟ, ਇਹ ਗੱਲ ਤਾਂ ਸੁਣੋ ਮੇਰੀ, ਜਿਹੜੀ ਮੈਂ ਗੱਲ ਕਹਿ ਰਿਹਾ, ਤੁਹਾਨੂੰ 5-5 ਲੱਖ ਰੁਪਇਆ ਸਹਾਇਤਾ ਕਰੀ।
ਦੇਖੋ, ਸਹਾਇਤਾ ਹੱਦ ਹੋ ਗਈ, ਅਸੀਂ ਮਰਵਾ ਕੇ ਉੱਥੇ 5-5 ਲੱਖ ਰੁਪਏ ਲੈਣ ਗਏ।
ਜਿਹੜੀ ਮੈਂ ਗੱਲ ਕਹਿ ਰਿਹਾ ਛੱਡਣੇ ਚਾਹੀਦੇ ਆ।
ਅਸੀਂ ਜਿਹੜੀਆਂ, ਮੇਰੀ ਗੱਲ ਸੁਣੋ, ਸਾਨੂੰ ਜਵਾਬ ਦੇ ਦਿਓ ਸਾਡੇ ਸਵਾਲਾਂ ਦਾ। ਅਸੀਂ, ਮੇਰੀ ਗੱਲ ਸੁਣੋ, ਤੁਸੀਂ ਜਿਹੜੀ ਉੱਥੇ ਜਿਹੜੇ ਵਾਅਦੇ ਕਰੇ ਸੀਗੇ, ਉੱਥੇ ਮੰਗਾਂ ਜਿਹੜੀਆਂ ਮੰਨੀਆਂ ਸੀ, ਉਹ ਤੁਸੀਂ ਕਹਿੰਦੇ ਸੀਗੇ ਵੀ ਇਸੇ ਲਾਗੂ ਕਿਉਂ ਨਹੀਂ ਕਰੀਆਂ? ਉਹ ਕਈ ਸਾਲ ਹੋ ਗਏ ਸਾਨੂੰ, ਹੁਣ ਤੱਕ ਤੁਸੀਂ ਉਹ ਲਾਗੂ ਨਹੀਂ ਕਰੀਆਂ।
ਸਰਦਾਰ ਜੀ।
ਤੁਸੀਂ ਮੈਨੂੰ ਜਵਾਬ ਦਿਓ, ਤੁਸੀਂ MSP ਤੇ ਕਿਹਾ ਸੀ ਕਮੇਟੀ ਬਣਾਉਣ ਨੂੰ, ਕਿਉਂ ਨਹੀਂ ਬਣਾਈ? MSP ਕਿਉਂ ਨਹੀਂ ਲਾਗੂ ਕਰੀ? ਕਿਉਂ ਨਹੀਂ ਉਹਦਾ ਕਾਨੂੰਨੀ ਗਾਰੰਟੀ?
ਇੱਕ ਮਿੰਟ ਭਾਈ, ਤੇਰੀ ਗੱਲ ਸੁਣ ਲਈ, ਮੇਰੀ ਸੁਣ ਲੈ।
ਨਹੀਂ, ਗੱਲ ਤਾਂ ਹੁਣ ਮੇਰੀ ਗੱਲ ਸੁਣ, ਤੁਸੀਂ ਇਹਨਾਂ ਗੱਲਾਂ ਦਾ ਜਵਾਬ ਤਾਂ ਦਿਓ। ਤੁਸੀਂ, ਸਾਡੀ ਰਾਜਧਾਨੀ ਆ ਦਿੱਲੀ, ਅਸੀਂ ਦਿੱਲੀ ਜਾਣ ਲੱਗੇ ਆ, ਤੁਸੀਂ ਸਾਨੂੰ ਇੱਥੇ ਬਾਰਡਰ ਤੇ ਉੱਥੇ ਕਿੱਲਾ ਲਾਉਣਾ, ਸੱਤ ਲੇਅਰ ਦੀ ਤੁਸੀਂ ਉੱਥੇ ਬੈਰੀਕੇਡਿੰਗ ਕਰੀ।
ਇੱਕ ਮਿੰਟ। ਇੱਕ ਮਿੰਟ, ਇੱਕ ਮਿੰਟ ਭਾਈ, ਜਦੋਂ ਪਿਛਲੇ ਵਾਰੀ ਕਿਸਾਨ ਗਏ, ਮਜ਼ਦੂਰ ਨਾਲ ਗਏ?
ਬਿਲਕੁਲ ਜੀ।
ਉੱਥੇ ਉਹ ਇੱਕ ਮਿੰਟ ਜੀ, ਇੱਕ
ਮੈਂ ਕਹਿੰਦਾ ਸਾਰੇ ਗਏ ਨੇ, ਦੁਕਾਨਦਾਰ ਵੀ ਗਏ ਨੇ, ਹਰੇਕ ਵਰਗ ਗਿਆ।
ਹੁਣ ਆਪਣੇ
ਮਾਸਟਰ ਗਏ ਨੇ, ਵਕੀਲ ਗਏ ਨੇ, ਡਾਕਟਰ ਗਏ ਨੇ, ਸਾਰੇ ਗਏ ਨੇ।
ਕਰ ਲਓ, ਸਾਡਾ ਵੀ ਸੁਣ ਲਓ। ਕਿਆ ਮਜ਼ਦੂਰਾਂ ਨੂੰ ਤੁਹਾਡੇ ਨੂੰ ਪਿੱਠ ਦੇ ਕੇ ਚਲੇ ਆ ਤੁਹਾਡੇ ਸਾਹਮਣੇ ਇਹ
ਤੁਸੀਂ ਗੇਜਾ ਰਾਮ ਜੀ, ਮੁੜ ਮੁੜ ਫੇਰ ਉਹੀ ਗੱਲ ਲਿਆਉਂਦੇ ਹੋ, ਮਜ਼ਦੂਰਾਂ ਵਾਲੀ ਜਾਂ ਜਾਤ ਪਾਤ ਵਾਲੀ ਗੱਲ ਫੇਰ ਲਿਆਉਂਦੇ ਹੋ। ਅਸੀਂ ਕਹਿੰਦੇ ਹਾਂ, ਇਹਨਾਂ ਗੱਲਾਂ ਨੂੰ ਬੰਦ ਕਰੋ, ਇਹਨਾਂ ਗੱਲਾਂ ਨੂੰ ਬੰਦ ਕਰੋ। ਤੁਸੀਂ ਗੱਲ ਕਰੋ, ਗੱਲ ਕਰੋ ਇਨਸਾਨੀਅਤ ਦੀ। ਤੁਸੀਂ ਇਹਨਾਂ ਸਾਨੂੰ ਸਾਡੀਆਂ ਗੱਲਾਂ ਜਵਾਬ ਦਿਓ। ਤੁਸੀਂ ਦੱਸੋ ਵੀ ਉੱਥੇ ਕੀ
ਗੇਜਾ ਰਾਮ ਜੀ, ਪਾਣੀ ਪਿਲਾ ਦਿਓ। ਪਾਣੀ ਪਿਲਾਓ ਜੀ। ਪਿਲਾਓ, ਪਿਲਾਓ। ਪਾਣੀ ਪਿਲਾਓ।
ਮੈਂ
ਤੁਸੀਂ ਨਾ ਬੋਲੋ ਜੀ।
ਨਹੀਂ ਜੀ, ਸਾਡਾ ਆਪਣਾ ਪ੍ਰਧਾਨ ਆ।
ਨਹੀਂ, ਪ੍ਰਧਾਨ ਤਾਂ ਸਾਡਾ ਵੀ ਆ ਜੀ।
10 ਸਾਲ ਹੋ ਗਏ, ਕਾਹਦਾ ਮੌਕਾ ਦੇਣਾ?
ਗੱਲ ਤਾਂ ਸੁਣੋ, ਚਾਰ
ਅਜੇ ਰੜਕਾ, ਅਜੇ ਮੌਕੇ ਦੀ ਰੜਕਾ।
ਮੈਨੂੰ ਤਾਂ ਇਹਨਾਂ ਨੇ ਵੋਟ ਪਾਈ, ਨਾ ਕੋਈ ਸਪੋਰਟ
ਤੁਸੀਂ BJP ਦੇ ਕੈਂਡੀਡੇਟ ਹੋ।
ਤੁਸੀਂ ਵੀ ਸਾਡੇ ਹੋ ਸਗੋਂ, ਇਸ ਗੱਲ ਦਾ ਸਾਡਾ ਉੱਥੇ ਤੁਸੀਂ ਗੁੱਸਾ ਕਰੋ ਵੀ ਭਾਈ ਸਾਡਾ ਸਮਾਜ ਗੁੱਸੇ।
ਜੇ ਹੁਣ ਉੱਥੇ ਭੇਜੋਗੇ ਤਾਂ ਹੀ ਦੱਸਣਗੇ ਉੱਥੇ।
ਹੈਲੋ, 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 ਗੱਲ ਸੁਣ। ਇਹ ਕੋਈ ਕੈਪਟਨ ਸਾਹਿਬ ਦੇ ਨਾਲ ਅਸੀਂ ਉੱਥੇ ਠੀਕ ਹੈ ਨਾ?
ਪਤਾ ਮੈਨੂੰ, ਮੈਂ ਆਪਣੀ ਵਧੀਆ
ਸਾਡੇ ਕੀੜੇ ਪੈ ਗਏ।
ਨਹੀਂ, ਕੀੜੇ ਨਹੀਂ।
ਫਿਰ
ਗੇਜਾ ਰਾਮ ਦਾ ਇੱਧਰ ਨੂੰ ਮੂੰਹ ਕਰਾਈ।
ਕੀੜੇ ਨਹੀਂ ਪਏ।
ਉਹਨੂੰ ਲੈ ਕੇ ਗਏ ਅਸੀਂ।
ਜਿਹੜਾ ਆਪਣਾ ਜਿਹੜਾ ਪਾਰਟੀ ਨਾਲ ਚੱਲਦਾ, ਉਹਦੇ ਨਾਲ ਕੀੜੇ ਨਹੀਂ।
ਪ੍ਰਧਾਨ ਜੀ।
ਹਲੋ ਜੀ, ਹਲੋ ਜੀ।
ਹਲੋ, ਝੰਡਾ।
ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਤੁਸੀਂ ਆਪਣੇ ਕਿਹੜੇ ਕਿਸਾਨ ਕਿਸਾਨ।
ਜਿੰਦਾਬਾਦ। ਜਿੰਦਾਬਾਦ। ਹਾਂਜੀ ਗੇਜਾ ਰਾਮ ਜੀ।
ਅਸੀਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਤੁਹਾਨੂੰ ਜਿਤਾਵੇ, ਤੁਸੀਂ ਉੱਥੇ ਜਾ ਕੇ ਝੰਡੇ ਬੁਲੰਦ ਕਰੋ।
ਹਾਂਜੀ, ਹਾਂਜੀ।
ਉਹ ਕਿਸਾਨ ਮਜ਼ਦੂਰ ਏਕਤਾ ਦੇ ਵਿੱਚ ਜਦੋਂ ਮਜ਼ਦੂਰ ਦਾ ਨਾਮ ਆਉਂਦਾ ਨਾ, ਫਿਰ ਐ ਚੁੱਪ ਕਰ ਜਾਂਦੇ।
ਅਸੀਂ ਤਾਂ ਕਿਸਾਨ,
ਇੰਨਾ ਰੁਪਈਆ, ਉਹ ਸੁਣੋ ਇੱਕ ਮਿੰਟ, ਇੰਨਾ ਰੁਪਈਆ ਆਇਆ ਬਾਹਰਲੇ ਦੇਸ਼ਾਂ ਤੇ, ਕੋਈ ਤੁਸੀਂ ਜਿੱਤਾ ਕਿ ਮਜ਼ਦੂਰ ਨੂੰ ਮਦਦ ਕਰੀ? ਦੱਸੋ।
ਮਜ਼ਦੂਰ ਵੀ ਮਰੇ ਨੇ।
ਆ ਬੋਲੋ।
ਮਰੇ ਆ ਬਹੁਤ।